ਹਾਂਜੀ, ਸਤਿ ਸ੍ਰੀ ਅਕਾਲ ਜੀ। ਤੇ ਹੁਣ ਮੈਂ ਦਿਖਾਉਣਾ, ਸਵੇਰ ਦੇ 6 ਕੁ ਵਜੇ ਆ ਤੇ ਮੈਂ ਤੁਹਾਨੂੰ ਦਿਖਾਉਣਾ ਵੀ ਮੈਂ ਕਿੱਥੇ ਕੰਮ ਕਰਦਾ, ਕੀ ਕਰਦਾ। ਤੇ ਚਲੋ 2 ਕੁ ਮਿੰਟਾਂ, 10 ਮਿੰਟਾਂ ਤੱਕ ਪਹੁੰਚ ਜਾਵਾਂਗੇ ਉੱਥੇ। ਚਲ ਤੋਰ, ਬਸ ਨੇੜੇ ਹੀ ਆ, 5 ਕੁ ਮਿੰਟ ਹੋਰ ਲੱਗਣੇ ਆ ਬਸ। ਸਵੇਰੇ ਸਵੇਰੇ ਕੋਈ ਨਹੀਂ ਹੁੰਦਾ ਇੱਥੇ, ਦੇਖੋ ਜੀ। ਆਹ ਫੇਰ ਆ ਗਈ ਮਿੰਨੀ ਬੱਸ। ਇਹ ਕੋਲ ਇਹ ਆਪਣਾ ਪੰਪ ਆ ਗਿਆ। ਇਹ ਆ ਪੰਪ ਜੀ, ਇਹਦਾ ਨਾਮ ਹੈਗਾ ਏਸੋ ਤੇ ਇਹਨੂੰ ਮੈਂ ਸਾਰੇ ਨੂੰ ਕਮਾਂਡ ਕਰਦਾ। ਚਲੋ ਮੈਂ ਦਿਖਾਉਣਾ ਤੁਹਾਨੂੰ, ਆਜੋ ਤੇ ਤੁਹਾਨੂੰ ਮੈਂ ਦਿਖਾਉਣਾ ਸਾਰਾ ਕੀ ਕਰਦਾ ਹੁਣ ਮੈਂ ਸਾਰੇ ਪੰਪ ਦਾ। ਇਹ ਦੇਖੋ ਜੀ, ਇਹ ਮੇਰਾ ਪੰਪ ਆ ਤੇ ਇੱਥੋਂ ਮੈਂ ਖੋਲੂੰਗਾ ਤੇ ਰੇਟ ਰੂਟ ਬਦਲੂੰਗਾ, ਸਾਰਾ ਕੁਝ ਮੈਂ ਕਰੂੰਗਾ ਇਹਦਾ। ਚਲੋ ਜੀ, ਆ ਜਾਓ। ਆਹ ਰੇਟ ਬਦਲਨੇ ਆ ਤੇ ਪੈਟਰੋਲ ਪੰਪ ਮੈਂ ਸਾਰਾ ਬੰਦ ਕਰ ਦਿੱਤਾ ਹੁਣ। ਆਹ ਪੰਪ ਬੰਦ ਆ ਤੇ ਹੁਣ ਮੈਂ ਇਹਦੇ ਆਹ ਰੇਟ ਚੇਂਜ ਕਰ ਦਿੰਦਾ ਆ। ਇਹ ਮੈਂ ਚੇਂਜ ਕਰ ਦੂੰਗਾ ਸਾਰੇ। ਚਲੋ ਆਪਾਂ ਚੇਂਜ ਕਰ ਦਿੱਤੇ ਸਾਰਾ। ਓਕੇ। ਲਓ ਜੀ, ਹੁਣ ਆਪਾਂ ਸਾਰੇ ਪੰਪ ਨੂੰ ਓਪਨ ਕਰ ਦਿੱਤਾ। ਇਹ ਲਓ ਜੀ, ਅਸੀਂ ਪੰਪ ਨੂੰ ਪੂਰਾ ਗਾਈਡ ਕਰ ਦਿੱਤਾ, ਉਹਦੇ ਰੇਟ ਬਦਲ ਦਿੱਤੇ, ਸਾਰਾ ਕੁਝ ਅਸੀਂ ਐਨ ਬਣਾਤਾ ਤੇ ਹੁਣ ਗਾਹਕ ਆਉਣਾ ਸ਼ੁਰੂ ਹੋ ਜੂਗਾ।
ਹੁਣ ਤਾਂ ਦਿਨ ਚੜ੍ਹ ਗਿਆ ਹੈ। ਚਲੋ ਜੀ, ਇਹ ਦੇਖੋ।